ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਟਾਕ ਪੰਜਾਬੀ ਉੱਤੇ। ਸੋ ਅੱਜ ਦੀ ਵੀਡੀਓ ਦੋਸਤੋ ਬਹੁਤ ਹੀ ਦਿਲਚਸਪ ਹੈ, ਇਤਿਹਾਸਕ ਹੈ ਤੇ ਇੱਕ ਜਾਣਕਾਰੀ ਭਰਪੂਰ ਵੀਡੀਓ ਹੈ। ਗੱਲ ਕਰਾਂਗੇ ਦੋਸਤੋ Robert ਕਲਾਈਵ ਦੇ ਬਾਰੇ। Robert ਕਲਾਈਵ ਦੇ ਬਾਰੇ ਆਪਾਂ ਸਕੂਲ ਦੇ ਵਿੱਚ ਪੜ੍ਹਦੇ ਹੁੰਦੇ ਸੀਗੇ, ਹਿਸਟਰੀ ਦੀਆਂ ਕਿਤਾਬਾਂ ਦੇ ਵਿੱਚ। ਸੋ ਅੱਜ ਇਸ ਬੰਦੇ ਬਾਰੇ ਦੱਸਾਂਗੇ ਤੁਹਾਨੂੰ ਕਿ ਕੀ ਕੀ ਚੱਕਰਬਾਜ਼ੀਆਂ ਇਹਨੇ ਪਾਈਆਂ ਤੇ ਫੇਰ ਅੰਤ ਨੂੰ ਇਹਦੇ ਨਾਲ ਬਣਿਆ ਕੀ ਹੈ। ਵੀਡੀਓ ਸਾਰੀ ਸੁਣਨ ਵਾਲੀ ਹੈ, ਸ਼ੁਰੂ ਤੋਂ ਲੈ ਕੇ ਅੰਤ ਤੱਕ ਸਾਰੀ ਸੁਣਿਓ ਔਰ ਇਹਨੂੰ ਸ਼ੇਅਰ ਵੀ ਕਰਿਓ, ਔਰ ਚੈਨਲ ਜਿਨ੍ਹਾਂ ਵੀਰਾਂ ਨੇ ਹਾਲੇ ਤੱਕ ਆਪਣਾ ਸਬਸਕ੍ਰਾਈਬ ਨਹੀਂ ਕੀਤਾ ਉਹ ਜ਼ਰੂਰ ਕਰ ਲਓ ਤੇ ਬੈਲ ਵਾਲਾ ਬਟਨ ਵੀ ਦੱਬ ਲਓ। ਤਾਂ ਦੋਸਤੋ Robert ਕਲਾਈਵ, ਇਹਦਾ ਜਿਹੜਾ ਅਕਸ ਹੈ ਇਹ ਬਚਪਨ ਤੋਂ ਹੀ ਇੱਕ ਸ਼ਰਾਰਤੀ ਅਤੇ ਲੜਾਕੇ ਬੱਚੇ ਵਾਲਾ ਸੀ। 7 ਸਾਲ ਦੀ ਉਮਰ ਮਾ ਇਹ ਲੜਨ ਦਾ ਆਦੀ ਹੋ ਗਿਆ ਸੀ। ਇਹਦੀ ਜ਼ਿੰਦਗੀ ਦੇ ਵਿੱਚ ਨਾ ਤਾਂ ਨਿਮਰਤਾ ਸੀ, ਨਾ ਉਦਾਰਤਾ ਤੇ ਸਬਰ ਤਾਂ ਹੈ ਹੀ ਨਹੀਂ ਸੀ। ਬ੍ਰਿਟਿਸ਼ ਇਤਿਹਾਸਕਾਰ ਜਾਰਜ ਫੋਰੈਸਟਰ, ਇਹਨੇ ਇੱਕ ਕਿਤਾਬ ਲਿਖੀ ਹੈ The Life of Lord Clive। ਇਹਦੇ ਮਾ ਕਹਿੰਦਾ, ਇਹ ਲਿਖਦਾ ਕਿ ਕਿਸ਼ੋਰ ਅਵਸਥਾ ਤੱਕ ਪਹੁੰਚਦੇ ਪਹੁੰਚਦੇ ਕਲਾਈਵ ਇੱਕ ਕਿਸਮ ਨਾਲ ਨਾਬਾਲਗ ਅਪਰਾਧੀ ਬਣ ਗਿਆ। ਉਹ ਆਪਣੇ ਪਿੰਡ ਵਿੱਚ ਪਰੇਸ਼ਾਨ ਵਪਾਰੀਆਂ ਦੀ ਸੁਰੱਖਿਆ ਲਈ ਇੱਕ ਰੈਕਟ ਚਲਾਉਂਦਾ ਸੀ। ਜਿਹੜਾ ਵਪਾਰੀ ਉਹਦੀ ਗੱਲ ਨੂੰ ਨਹੀਂ ਸੀ ਮੰਨਦਾ ਔਰ ਇਹ ਉਹਦੀ ਦੁਕਾਨ ਮਾ ਪਾਣੀ ਛੱਡ ਦਿੰਦਾ ਸੀ, ਪਾਣੀ ਭਰ ਦਿੰਦਾ ਸੀ। ਇਹ ਇਹਦਾ ਸ਼ੌਂਕ ਬਣ ਗਿਆ। 17 ਸਾਲ ਦੀ ਉਮਰ ਤੱਕ ਕਲਾਈਵ ਦਾ ਪਿਤਾ ਸੀ ਜਿਹੜਾ, ਜਿਹਦਾ ਨਾਂ ਸੀ ਰਿਚਰਡ ਕਲਾਈਵ, ਇਹਨੂੰ ਅਹਿਸਾਸ ਹੋ ਗਿਆ ਵੀ ਇਹਨੇ ਹੁਣ ਮੇਰੇ ਕਾਬੂ ਨਹੀਂ ਆਉਣਾ, ਵੀ ਮੇਰੇ ਵੱਸ ਤੋਂ ਬਾਹਰ ਦੀ ਗੱਲ ਹੈ, ਵਿਗੜੈਲ ਹੋ ਗਿਆ ਬਈ। ਖੁਸ਼ਕਿਸਮਤੀ ਦੇ ਨਾਲ ਜਿਹੜਾ ਇਹਦਾ ਬਾਪ ਸੀ ਰਿਚਰਡ ਕਲਾਈਵ, ਇਹ ਈਸਟ ਇੰਡੀਆ ਕੰਪਨੀ ਮਾ ਇੱਕ ਡਾਇਰੈਕਟਰ ਨੂੰ ਜਾਣਦਾ ਤਾ, ਤਾਂ ਇਹਨੇ ਸਿਫਾਰਸ਼ ਪਵਾਈ ਤੇ Robert ਨੂੰ ਪਹਿਲੀ ਵਾਰ 15 ਦਸੰਬਰ 1742 ਮਾ ਈਸਟ ਇੰਡੀਆ ਕੰਪਨੀ ਦੇ ਦਫ਼ਤਰ 'ਚ ਭੇਜਿਆ, ਜਿੱਥੇ ਇਹਨੂੰ ਇੱਕ ਲੇਖਕ ਜਾਂ ਇੱਕ ਕਲਰਕ ਕਹਿ ਲਓ ਵੀ ਕਲਰਕ ਦੀ ਨੌਕਰੀ ਮਿਲੀ। ਹੁਣ ਜੁਆਇਨ ਕਰਨ ਤੋਂ 3 ਮਹੀਨੇ ਬਾਅਦ ਉਹ ਜਹਾਜ਼ ਤੇ ਭਾਰਤ ਲਈ ਰਵਾਨਾ ਹੋ ਗਿਆ। ਔਰ ਇਹ ਐਡਾ ਕੁ ਚਗਲ ਸੀ, ਇਹਦਾ ਭਾਰਤ ਆਉਣ ਦਾ ਸਫ਼ਰ ਹੈ ਜਿਹੜਾ ਇਹ ਬੜਾ ਮੁਸ਼ਕਲ ਤਾ। ਰਾਹ ਦੇ ਵਿੱਚ ਇਹ ਪਤੰਦਰ ਜਹਾਜ਼ ਤੋਂ ਸਮੁੰਦਰ ਮਾ ਡਿੱਗ ਪਿਆ ਥੱਲੇ, ਪਰ ਡੁੱਬਣ ਤੋਂ ਇਹ ਬਾਲ-ਬਾਲ ਬਚ ਗਿਆ। ਸੰਜੋਗ ਨਾਲ ਇੱਕ ਮਲਾਹ ਨੇ ਇਹਨੂੰ ਦੇਖ ਲਿਆ ਤੇ ਇਹਨੂੰ ਡੁੱਬਣ ਤੋਂ ਬਚਾਇਆ ਕਲਾਈਵ ਨੂੰ। ਸਮੁੰਦਰ ਮਾ ਜਹਾਜ਼ ਪਰ ਤੇ ਹੀ ਗਿਰ ਗਿਆ। ਮਦਰਾਸ ਪਹੁੰਚਣ ਤੋਂ ਬਾਅਦ ਕਲਾਈਵ ਨੇ ਮਤਲਬ ਕਿ ਆਪਣਾ ਇਹ ਇਕੱਲਾ ਹੀ ਆਇਆ ਸੀ, ਬਿਲਕੁਲ ਨਿਰਾਸ਼ ਜਿਹਾ ਜੀਵਨ ਇਹਨੇ ਬਤੀਤ ਕਰਨਾ ਸ਼ੁਰੂ ਕਰਤਾ ਇੰਡੀਆ ਦੇ ਵਿੱਚ। ਕਈ ਵਾਰ ਉਹ ਆਪਣੇ ਸਾਥੀਆਂ ਨਾਲ ਹੀ ਲੜ ਪੈਂਦਾ ਸੀ। ਇੱਕ ਵਾਰ ਇਹਨੇ ਫੋਰਟ ਸੈਂਟ ਜਾਰਜ ਦੇ ਸੈਕਟਰੀ ਦੇ ਨਾਲ ਇੰਨਾ ਬੁਰਾ ਵਿਵਹਾਰ ਕਰਿਆ ਕਿ ਗਵਰਨਰ ਨੇ ਇਹਨੂੰ ਸਾਰਿਆਂ ਦੇ ਸਾਹਮਣੇ ਫਿਰ ਮਾਫੀ ਮੰਗਣ ਲਈ ਕਿਹਾ।
ਹੁਣ ਵਿਲੀਅਮ ਡੈਲਰਿੰਪਲ, ਇਹਨੇ ਕਿਤਾਬ ਲਿਖੀ ਹੈ ਦਾ ਐਨਾਰਕੀ। ਇਹਦੇ ਮੈਂ ਲਿਖਦਾ, ਕਹਿੰਦਾ ਕਲਾਈਵ ਨੂੰ ਛੇਤੀ ਉਹ ਭਾਰਤ ਨਾਲ ਨਫ਼ਰਤ ਹੋ ਗਈ ਤੀ, ਜਿਹਨੂੰ ਉਹਨੇ ਆਪਣੀ ਪੂਰੀ ਜ਼ਿੰਦਗੀ ਨਹੀਂ ਛੱਡਿਆ। ਭਾਰਤ 'ਚ ਇੱਕ ਸਾਲ ਬਿਤਾਉਣ ਤੋਂ ਬਾਅਦ ਇਹਨੇ ਆਪਣੇ ਘਰ ਇੱਕ ਚਿੱਠੀ ਲਿਖੀ, ਜਿਹਦੇ 'ਚ ਇਹਨੇ ਕਿਹਾ ਕਿ ਮੈਂ ਆਪਣਾ ਦੇਸ਼ ਛੱਡਣ ਤੋਂ ਬਾਅਦ ਵੀ ਇੱਕ ਦਿਨ ਵੀ ਖੁਸ਼ਹਾਲ ਨਹੀਂ ਬਿਤਾਇਆ। ਕਹਿੰਦਾ ਵੀ ਮੈਂ ਇੱਦਾਂ ਹੀ ਟਾਈਮ ਕੱਟ ਰਿਹਾ ਉਰੇ। ਮਤਲਬ ਕਿ ਉਹ ਇੰਨਾ ਡਿਪਰੈਸ਼ਨ ਮਾ ਚਲਿਆ ਗਿਆ ਕਿ ਉਹਨੇ ਇੱਕ ਵਾਰ ਖੁਦਕੁਸ਼ੀ ਕਰਨ ਦੀ ਵੀ ਕੋਸ਼ਿਸ਼ ਕਰੀ। ਕੀਥ ਫੀਲਿੰਗ, ਇਹਨੇ ਵੀ ਇੱਕ ਬੁੱਕ ਲਿਖੀ ਹੈ ਵਾਰਨ ਹੈਸਟਿੰਗਸ। ਇਹਦੇ 'ਚ ਲਿਖਦਾ ਕਿ ਕਲਾਈਵ ਨੂੰ ਕਦੇ ਵੀ ਭਾਰਤ ਵਿੱਚ ਕੋਈ ਦਿਲਚਸਪੀ ਨਹੀਂ ਸੀ। ਉਹ ਇਹਦੀ ਸੁੰਦਰਤਾ ਤੋਂ ਕਦੇ ਪ੍ਰਭਾਵਿਤ ਨਹੀਂ ਹੋਇਆ, ਨਾ ਹੀ ਇਹਦੇ ਇਤਿਹਾਸ, ਧਰਮ ਤੇ ਪ੍ਰਾਚੀਨ ਸੱਭਿਅਤਾ ਬਾਰੇ ਜਾਣਨ ਦੀ ਕੋਈ ਇੱਛਾ ਸੀ ਇਹਨੂੰ। ਇਹਨੂੰ ਇੱਥੋਂ ਦੇ ਲੋਕਾਂ ਬਾਰੇ ਕੋਈ ਉਤਸੁਕਤਾ ਨਹੀਂ ਸੀ। ਉਹ ਭਾਰਤੀ ਲੋਕਾਂ ਨੂੰ ਨਫ਼ਰਤ ਨਾਲ ਦੇਖਦਾ ਸੀ ਪੂਰਾ। ਪਰ ਕਲਾਈਵ ਸ਼ੁਰੂ ਤੋਂ ਹੀ ਆਪਣੇ ਵਿਰੋਧੀ ਦੀ ਯੋਗਤਾ ਦਾ ਅੰਦਾਜ਼ਾ ਲਾਉਣ ਤੇ ਮੌਕੇ ਦਾ ਫਾਇਦਾ ਉਠਾਉਣ ਦੀ ਯੋਗਤਾ ਸੀਗੀ। ਉਹਨੂੰ ਸ਼ੁਰੂ ਤੋਂ ਹੀ ਜੋਖਮ ਲੈਣ ਦੀ ਹਿੰਮਤ ਵੀ ਸੀਗੀ, ਕਿਉਂਕਿ ਸ਼ੁਰੂ ਤੋਂ ਹੀ ਲੜਾਕਾ ਸੀ ਇਹ। ਤਾਂ ਇਹਦੇ 'ਚ ਨਤੀਜਿਆਂ ਦੀ ਚਿੰਤਾ ਕੀਤੇ ਬਿਨਾਂ ਬਹਾਦਰੀ ਦਿਖਾਉਣ ਦਾ ਵੀ ਗੁਣ ਤਾ। ਔਰ 1746 'ਚ ਫਰਾਂਸੀਸੀ ਹਮਲੇ ਅਤੇ ਮਦਰਾਸ ਤੇ ਜਿੱਤ ਤੋਂ ਬਾਅਦ ਇਹਦਾ ਇਹ ਗੁਣ ਸਾਹਮਣੇ ਆਇਆ। ਫਿਰ ਕਲਾਈਵ ਨੂੰ ਲੈਫਟੀਨੈਂਟ ਦਾ ਦਰਜਾ ਮਿਲਿਆ। ਜਦ ਫਰਾਂਸੀਸੀ ਜਨਰਲ ਜ਼ੁਪਲੈਕਸ ਨੇ ਮਦਰਾਸ ਤੇ ਕਬਜ਼ਾ ਕਰਿਆ ਤਾਂ ਕਲਾਈਵ ਉੱਥੇ ਹੀ ਸੀਗਾ। ਤਾਂ ਇਹਨੇ ਰਾਤ ਨੂੰ ਆਪਣਾ ਭੇਸ ਬਦਲਿਆ, ਫਰਾਂਸੀਸੀ ਸੈਨਿਕਾਂ ਨੂੰ ਚਕਮਾ ਦਿੱਤਾ ਤੇ ਸ਼ਹਿਰ ਤੋਂ ਭੱਜ ਗਿਆ ਔਰ ਪੈਦਲ ਫੋਰਟ ਸੈਂਟ ਡੇਵਿਸ ਪਹੁੰਚ ਗਿਆ, ਜੋ ਕਿ ਕੋਰੋਮੰਡਲ ਤੱਟ ਤੇ ਇੱਕ ਛੋਟਾ ਜਿਹਾ ਬ੍ਰਿਟਿਸ਼ ਟਿਕਾਣਾ ਸੀਗਾ। ਹੁਣ ਇੱਥੇ ਇਹਨੂੰ ਓਲਡ ਕੌਕ ਵਜੋਂ ਮਸ਼ਹੂਰ ਸਟ੍ਰਿੰਗਰ ਲਾਰੈਂਸ ਨੇ ਲੜਨ ਦੀ ਸਿਖਲਾਈ ਦਿੱਤੀ। ਲਾਰੈਂਸ ਪਹਿਲਾ ਬੰਦਾ ਸੀ ਜਿਹਨੇ ਕਲਾਈਵ ਦੀ ਜਿਹੜੀ ਗੁਣ ਸੀਗੇ ਉਹਨਾਂ ਨੂੰ ਪਛਾਣਿਆ। 1740 ਦੇ ਦਹਾਕੇ 'ਚ ਜੁਪਲੈਕਸ ਨਵਾਬਾਂ ਦੀ ਸੇਵਾ ਲਈ ਆਪਣੀਆਂ ਫੌਜਾਂ ਭੇਜ ਰਿਹਾ ਤਾ। ਕਲਾਈਵ ਆਪਣੇ ਫੌਜੀ ਗੁਣਾਂ ਦੇ ਕਾਰਨ ਲੈਫਟੀਨੈਂਟ ਦੇ ਅਹੁਦੇ ਤੱਕ ਪਹੁੰਚ ਗਿਆ। ਉਸੇ ਸਮੇਂ ਲਾਰੈਂਸ ਤੇ ਕਲਾਈਵ ਨੂੰ ਫਰਾਂਸੀਸੀ ਸੈਨਿਕਾਂ ਦੀ ਨਕਲ ਕਰਕੇ ਆਪਣੇ ਸੈਨਿਕਾਂ ਨੂੰ ਸਿਖਲਾਈ ਦੇਣੀ ਸ਼ੁਰੂ ਕਰਤੀ। ਸ਼ੁਰੂ ਦੇ ਵਿੱਚ ਈਸਟ ਇੰਡੀਆ ਕੰਪਨੀ ਦੇ ਕੋਲ ਸਿਰਫ ਕੁਝ ਕੁ ਸੌ ਮਤਲਬ ਕਿ ਫੌਜੀ ਸੀਗੇ। ਇਹਨਾਂ ਕੋਲ ਵਰਦੀਆਂ ਵੀ ਸਹੀ ਢੰਗ ਨਾਲ ਨਹੀਂ ਸੀਗੀਆਂ ਇਹਨਾਂ ਦੇ ਕੋਲ, ਈਸਟ ਇੰਡੀਆ ਕੰਪਨੀ ਕੋਲ। 1750 ਦੇ ਦਹਾਕੇ ਦੇ ਮੱਧ 'ਚ ਇਹਨੇ ਆਪਣੇ ਪਿਤਾ ਨੂੰ ਇੱਕ ਪੱਤਰ ਭੇਜਿਆ ਤੇ ਪੱਤਰ ਮਾ ਕਲਾਈਵ ਨੇ ਲਿਖਿਆ, ਕਹਿੰਦਾ ਉਹਨਾਂ ਦਿਨਾਂ 'ਚ ਅਸੀਂ ਯੁੱਧ ਦੀ ਕਲਾ ਵਿੱਚ ਕਿੰਨੇ ਨੌਸਿਖੀਏ ਸੀ। ਹੁਣ ਕਲਾਈਵ ਨੂੰ ਪਹਿਲੀ ਵਾਰ 26 ਅਗਸਤ 1751 ਨੂੰ ਪ੍ਰਸਿੱਧੀ ਮਿਲੀ, ਜਦ ਇਹਨੇ 200 ਬ੍ਰਿਟਿਸ਼ ਤੇ 300 ਭਾਰਤੀ ਸੈਨਿਕਾਂ ਨਾਲ, ਬੜੇ ਤਕੜਾ ਮੀਂਹ ਪੈਂਦਾ ਸੀ, ਇਹਦੇ ਵਿਚਾਲੇ ਕਰਨਾਟਕ ਦੇ ਨਵਾਬ ਦੀ ਰਾਜਧਾਨੀ ਆਰਕੋਟ ਦੀ ਘੇਰਾਬੰਦੀ ਤੋਂ ਛੁਟਕਾਰਾ ਪਾਉਣ ਲਈ ਮਾਰਚ ਕੀਤਾ ਸੀ ਇਹਨੇ ਮੀਂਹ 'ਚ।
ਸਰ ਪੈਂਡਰਲ ਮੂਨ, ਇਹਦੀ ਵੀ ਕਿਤਾਬ ਹੈ ਇੱਕ, The British Conquest and Dominion of India। ਇਹ ਕਹਿੰਦਾ ਕਲਾਈਵ ਨੇ ਤੂਫਾਨ ਦੇ ਵਿਚਕਾਰ ਹਮਲਾ ਕਰਕੇ ਫਰਾਂਸੀਸੀ ਸੈਨਿਕਾਂ ਤੇ ਇਹਨਾਂ ਦੇ ਸਹਿਯੋਗੀਆਂ ਨੂੰ ਹੈਰਾਨ ਕਰਤਾ। ਇਹ ਜਿੱਤ ਨੇ ਪਹਿਲੀ ਵਾਰ ਇਹ ਪ੍ਰਭਾਵ ਦਿੱਤਾ ਕਿ ਈਸਟ ਇੰਡੀਆ ਕੰਪਨੀ ਭਾਰਤ ਵਿੱਚ ਇੱਕ ਸਫਲ ਫੌਜੀ ਮੁਹਿੰਮ ਵੀ ਚਲਾ ਸਕਦੀ ਹੈ ਔਰ ਇਸੀ ਜਿੱਤ ਨੇ ਕੰਪਨੀ ਦੇ ਵਿਸ਼ਵਾਸ ਨੂੰ ਵਧਾਉਣ ਮਾ ਯੋਗਦਾਨ ਪਾਇਆ। ਇੱਕ ਸਿਪਾਹੀ ਦੇ ਤੌਰ ਤੇ ਗਤੀ ਅਤੇ ਅਚੰਭਾ ਦੇਣ ਦਾ ਇਸਤੇਮਾਲ ਕਲਾਈਵ ਦੀ ਮਨਪਸੰਦ ਰਣਨੀਤੀ ਸੀਗੀ। ਹੁਣ ਫਰਾਂਸੀਸੀ ਕਮਾਂਡਰ ਦਾ ਸਮਰਪਣ ਕਿੱਦਾਂ ਕਰਵਾਉਂਦਾ? ਕਲਾਈਵ ਦੀ ਸਭ ਤੋਂ ਵੱਡੀ ਸਫਲਤਾ 1752 ਮਾ ਸਾਹਮਣੇ ਆਈ, ਜਦ ਇਹਨੇ ਮਦਰਾਸ ਤੇ ਹੋਣ ਵਾਲੇ ਹਮਲੇ ਨੂੰ ਨਾਕਾਮ ਕਰਿਆ। ਇਹਨੇ ਤੇ ਸਟ੍ਰਿੰਗਰ ਲਾਰੈਂਸ ਨੇ ਨਵਾਬ ਮੁਹੰਮਦ ਅਲੀ ਨੂੰ ਹਰਾਇਆ ਔਰ ਆਰਕੋਟ ਤੇ ਤਿਰੂਚਿਰਾਪੱਲੀ ਇਹਦੇ ਉੱਤੇ ਕਬਜ਼ਾ ਕੀਤਾ। 13 ਜੂਨ 1752 ਨੂੰ ਫਰਾਂਸੀਸੀ ਕਮਾਂਡਰ ਨੇ ਕਲਾਈਵ ਅੱਗੇ ਆਤਮ ਸਮਰਪਣ ਕਰਤਾ। ਕਲਾਈਵ ਨੇ ਕੁੱਲ 85 ਫਰਾਂਸੀਸੀ ਅਤੇ 2000 ਭਾਰਤੀ ਸੈਨਿਕਾਂ ਨੂੰ ਹਿਰਾਸਤ 'ਚ ਲਿਆ। ਸਰ ਪੈਂਡਰਲ ਮੂਨ ਲਿਖਦਾ, ਕਹਿੰਦਾ ਇਸ ਜਿੱਤ ਨੇ ਜ਼ੁਪਲੈਕਸ ਦੀ ਇੱਛਾ ਨੂੰ ਇੱਕ ਵੱਡਾ ਝਟਕਾ ਦਿੱਤਾ। ਜਦੋਂ ਇਹਨੇ ਇਹ ਖਬਰ ਸੁਣੀ ਤਾਂ ਉਹ ਆਪਣਾ ਖਾਣਾ ਵੀ ਨਹੀਂ ਖਾ ਸਕਿਆ, ਜਿਹੜਾ ਫਰਾਂਸੀਸੀ ਕਮਾਂਡਰ ਸੀ। ਹੁਣ ਕੁਝ ਕੁ ਦਿਨਾਂ ਬਾਅਦ ਇਹਨੂੰ ਬਰਖਾਸਤ ਕਰਤਾ ਉਹਨੂੰ ਤੇ ਬੇਇੱਜ਼ਤੀ ਕਰਕੇ ਫਰਾਂਸ ਵਾਪਸ ਭੇਜਤਾ ਕਮਾਂਡਰ ਨੂੰ। ਇਹਦੇ ਉਲਟ ਕਲਾਈਵ ਦਾ ਮਦਰਾਸ ਵਿੱਚ ਇੱਕ ਹੀਰੋ ਵਜੋਂ welcome ਕੀਤਾ ਗਿਆ। ਹੁਣ ਕਲਾਈਵ ਲੈਫਟੀਨੈਂਟ ਕਰਨਲ ਬਣ ਗਿਆ। ਹੁਣ ਇਸ ਸਫਲਤਾ ਲਈ ਕਲਾਈਵ ਨੂੰ ਨਾ ਸਿਰਫ ਕੁਆਟਰ ਮਾਸਟਰ ਦਾ ਅਹੁਦਾ ਦਿੱਤਾ ਗਿਆ, ਸਗੋਂ 40,000 ਪਾਉਂਡ ਦਾ ਇਨਾਮ ਦਿੱਤਾ ਗਿਆ ਉਸ ਸਮੇਂ ਦੇ ਵਿੱਚ। ਸੋ 23 ਮਾਰਚ 1753 ਨੂੰ ਕਲਾਈਵ ਤੇ ਉਹਦੀ ਪਤਨੀ ਬੰਬੇ ਕੈਸਲ ਜਹਾਜ਼ ਤੇ ਇੰਗਲੈਂਡ ਲਈ ਰਵਾਨਾ ਹੋਏ। ਲੰਡਨ ਪਹੁੰਚ ਕੇ ਇਹਨਾਂ ਨੇ ਉਦੋਂ ਹੀ ਪਰਿਵਾਰ ਦੇ ਕਰਜ਼ੇ ਜਿਹੜੇ ਸੀਗੇ ਸਾਰੇ ਚੁਕਾ ਦਿੱਤੇ। ਪਰ ਇਹਨਾਂ ਨੇ ਦੋਸਤੋ ਬ੍ਰਿਟਿਸ਼ ਸੰਸਦ ਦਾ ਮੈਂਬਰ ਬਣਨ ਦੀ ਵੀ ਕੋਸ਼ਿਸ਼ ਕਰੀ, ਪਰ ਇਹਨਾਂ ਦਾ ਸਿਆਸੀ ਕਰੀਅਰ ਉੱਭਰ ਨਹੀਂ ਸਕਿਆ। ਫਰਾਂਸੀਸੀ ਹਮਲੇ ਦੀ ਸੰਭਾਵਨਾ ਨੂੰ ਦੇਖਦੇ ਹੋਏ ਇਹਨੂੰ ਇੱਕ ਵਾਰ ਫਿਰ ਭਾਰਤ ਬੁਲਾਇਆ ਗਿਆ। ਇਸ ਵਾਰ ਕਲਾਈਵ ਨੂੰ ਮਦਰਾਸ ਦਾ ਡਿਪਟੀ ਗਵਰਨਰ ਦੇ ਨਾਲ-ਨਾਲ ਫੌਜ ਮਾ ਲੈਫਟੀਨੈਂਟ ਕਰਨਲ ਦਾ ਅਹੁਦਾ ਵੀ ਦੇ ਦਿੱਤਾ ਗਿਆ। ਜਦ ਬੰਗਾਲ ਦੇ ਨਵਾਬ ਸਿਰਾਜੁੱਦੌਲਾ ਨੇ 1755 ਚ ਕਲਕੱਤੇ 'ਚ ਫੋਰਟ ਵਿਲੀਅਮ ਤੇ ਕਬਜ਼ਾ ਕਰ ਲਿਆ ਤਾਂ ਇਹ ਖਬਰ 16 ਅਗਸਤ ਨੂੰ ਮਦਰਾਸ ਪਹੁੰਚੀ। ਉਸ ਸਮੇਂ Robert ਕਲਾਈਵ ਐਡਮਿਰਲ ਵਾਟਸਨ ਦੇ ਜਹਾਜ਼ਾਂ ਦੇ ਬੇੜੇ ਨਾਲ ਕੋਰੋਮੰਡਲ ਤੱਟ ਉੱਤੇ ਪਹੁੰਚਿਆ। ਇਹ ਇੱਕ ਸੰਭਾਵੀ ਫਰਾਂਸੀਸੀ ਹਮਲੇ ਦਾ ਮੁਕਾਬਲਾ ਕਰਨ ਲਈ ਤਿਆਰ ਸੀ, ਪਰ ਕਲਾਈਵ ਨੇ ਜ਼ੋਰ ਦੇ ਕੇ ਕਿਹਾ ਕਿ ਬੰਗਾਲ ਮਾ ਕੰਪਨੀ ਨੂੰ ਬੜੀ ਚੁਣੌਤੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਔਰ 2 ਮਹੀਨੇ ਦੀ ਤਿਆਰੀ ਤੋਂ ਬਾਅਦ 785 ਬ੍ਰਿਟਿਸ਼ ਫੌਜੀ, 940 ਭਾਰਤੀ ਫੌਜੀ ਤੇ 300 ਸਮੁੰਦਰੀ ਫੌਜੀ ਸਮੁੰਦਰ ਰਾਹੀਂ ਕਲਕੱਤੇ ਲਈ ਰਵਾਨਾ ਹੋ ਗਏ। ਇਸ ਬੇੜੇ ਦਾ ਪਹਿਲਾ ਜਹਾਜ਼ 9 ਦਸੰਬਰ ਨੂੰ ਕਲਕੱਤੇ ਪਹੁੰਚਿਆ। ਉਦੋਂ ਤੱਕ ਕਲਾਈਵ ਦੇ ਅੱਧੇ ਸਿਪਾਹੀ ਬਿਮਾਰੀਆਂ ਦੇ ਕਾਰਨ ਮਰ ਚੁੱਕੇ ਸੀ।
3 ਜਨਵਰੀ ਨੂੰ ਕਲਾਈਵ ਨੇ ਸਿਰਾਜੂਦੌਲਾ ਵਿਰੁੱਧ ਜੰਗ ਦਾ ਐਲਾਨ ਕਰਤਾ। ਇਹ ਪਹਿਲਾ ਮੌਕਾ ਤਾ ਜਦੋਂ ਈਸਟ ਇੰਡੀਆ ਕੰਪਨੀ ਨੇ ਕਿਸੇ ਭਾਰਤੀ ਰਾਜੇ ਵਿਰੁੱਧ ਰਸਮੀ ਤੌਰ ਤੇ ਜੰਗ ਦਾ ਐਲਾਨ ਕੀਤਾ ਸੀ। ਇਹਨਾਂ ਨੂੰ ਪਹਿਲਾਂ ਹੁਗਲੀ ਦੇ ਘਾਟਾਂ ਨੂੰ ਲੁੱਟਿਆ ਇਹਨਾਂ ਨੇ, ਫਿਰ ਫੋਰਟ ਵਿਲੀਅਮ ਦੇ ਆਲੇ ਦੁਆਲੇ ਦੇ ਇਲਾਕਿਆਂ ਤੇ ਕਬਜ਼ਾ ਕੀਤਾ। ਸਿਰਾਜੂਦੌਲਾ ਨੇ ਫਿਰ ਆਪਣਾ ਸ਼ਾਂਤੀ ਦੂਤ ਕਲਾਈਵ ਕੋਲ ਭੇਜਿਆ। 9 ਫਰਵਰੀ ਨੂੰ ਅਲੀਨਗਰ ਸੰਧੀ ਉੱਤੇ ਸਾਈਨ ਕੀਤੇ ਗਏ, ਜਿਹਨੇ ਕੰਪਨੀ ਦੇ ਪੁਰਾਣੇ ਅਧਿਕਾਰਾਂ ਨੂੰ ਬਹਾਲ ਕਰਤਾ। ਅਗਲੇ ਦਿਨ ਸਿਰਾਜੂਦੌਲਾ ਮੁਰਸ਼ਿਦਾਬਾਦ ਤੋਂ ਵਾਪਸ ਆ ਗਿਆ, ਪਰ 13 ਜੂਨ ਨੂੰ ਕਲਾਈਵ ਨੇ ਸਿਰਾਜੂਦੌਲਾ ਨੂੰ ਚਿੱਠੀ ਲਿਖ ਕੇ ਚੇਤਾਵਨੀ ਦਿੱਤੀ ਕਿ ਉਹਨੇ ਅਲੀਨਗਰ ਸੰਧੀ ਦੀਆਂ ਸ਼ਰਤਾਂ ਦੀ ਉਲੰਘਣਾ ਕਰਨੀ ਸ਼ੁਰੂ ਕਰਤੀ ਹੈ। ਉਸੇ ਦਿਨ ਕਲਾਈਵ ਨੇ 800 ਬ੍ਰਿਟਿਸ਼ ਤੇ 2200 ਦੱਖਣੀ ਭਾਰਤੀ ਫੌਜਾਂ ਨਾਲ ਪਲਾਸੀ ਵੱਲ ਮਾਰਚ ਕਰਨਾ ਸ਼ੁਰੂ ਕਰਤਾ। ਫੇਰ ਹੁੰਦੀ ਹੈ ਪਲਾਸੀ ਦੀ ਲੜਾਈ। 23 ਜੂਨ 1757 ਨੂੰ ਸਵੇਰੇ 8 ਵਜੇ ਪਲਾਸੀ ਦੀ ਲੜਾਈ ਦੇ ਵਿੱਚ ਪਹਿਲੀ ਗੋਲੀ ਚਲਾਈ ਗਈ। ਪਲਾਸੀ ਮੁਰਸ਼ਿਦਾਬਾਦ ਤੋਂ ਲਗਭਗ 50 ਕਿਲੋਮੀਟਰ ਦੱਖਣ 'ਚ ਇੱਕ ਕਸਬਾ ਸੀਗਾ। ਇਹ ਗੋਲੀ ਸਿਰਾਜੂਦੌਲਾ ਦੀਆਂ ਫੌਜਾਂ ਦੁਆਰਾ ਚਲਾਈ ਗਈ ਸੀ। ਕਲਾਈਵ ਇਹ ਤੋਂ ਬੜਾ ਹੈਰਾਨ ਸੀ, ਕਿਉਂਕਿ ਇਹਦੇ ਜਾਸੂਸਾਂ ਨੇ ਉਹਨੂੰ ਦੱਸਿਆ ਤਾਂ ਕਿ ਸਿਰਾਜੂਦੌਲਾ ਦੀਆਂ ਫੌਜਾਂ ਕੋਲ ਕੋਈ ਤੋਪ ਨਹੀਂ ਹੈ। ਸ਼ੁਰੂਆਤੀ ਨੁਕਸਾਨ ਝੱਲਣ ਤੋਂ ਬਾਅਦ ਕਲਾਈਵ ਨੇ ਆਪਣੀਆਂ ਫੌਜਾਂ ਥੋੜ੍ਹੀਆਂ ਪਿੱਛੇ ਹਟਾ ਲਈਆਂ। ਦੁਪਹਿਰ ਦੇ ਆਸ-ਪਾਸ ਅਸਮਾਨ ਬੱਦਲਵਾਈ ਹੋ ਗਈ, ਅਸਮਾਨ 'ਚ ਬਿਜਲੀ ਚਮਕਣ ਲੱਗੀ ਤੇ ਇੱਕ ਵੱਡਾ ਤੂਫਾਨ ਜੰਗ ਦੇ ਮੈਦਾਨ ਤੇ ਆ ਗਿਆ। ਥੋੜ੍ਹੀ ਦੇਰ ਬਾਅਦ ਵਿੱਚ ਸੁੱਕੀ ਜ਼ਮੀਨ ਚਿੱਕੜ ਮਾ ਬਦਲ ਗਈ। ਕੰਪਨੀ ਦੇ ਸਿਪਾਹੀਆਂ ਨੇ ਆਪਣੇ ਬਰੂਦ ਅਤੇ ਤੋਪਾਂ ਨੂੰ ਮੀਂਹ ਤੋਂ ਬਚਾਉਣ ਲਈ ਤਰਪਾਲਾਂ ਵਿਛਾਤੀਆਂ। ਮੀਂਹ ਸ਼ੁਰੂ ਹੋਣ ਤੋਂ 10 ਮਿੰਟਾਂ ਦੇ ਅੰਦਰ ਸਿਰਾਜੂਦੌਲਾ ਦੀਆਂ ਸਾਰੀਆਂ ਤੋਪਾਂ ਗਿੱਲੀਆਂ ਹੋਣ ਦੇ ਕਾਰਨ ਬੰਦ ਹੋ ਗਈਆਂ। ਇਹ ਸੋਚ ਕੇ ਕਿ ਕੰਪਨੀ ਦੀਆਂ ਤੋਪਾਂ ਵੀ ਅਯੋਗ ਹੋ ਗਈਆਂ ਹੋਣਗੀਆਂ, ਨਵਾਬ ਦੇ ਕਮਾਂਡਰ ਮੀਰ ਮਦਨ ਨੇ ਆਪਣੇ ਸਿਪਾਹੀਆਂ ਨੂੰ ਅੱਗੇ ਵਧਣ ਦਾ ਹੁਕਮ ਦੇ ਦਿੱਤਾ। ਲੜਾਈ ਦਾ ਹੋਰ ਮਤਲਬ ਕਿ ਜੇ ਗੱਲ ਕਰੀਏ ਤਾਂ ਗੁਲਾਮ ਹੁਸੈਨ ਖਾਨ ਹੈ ਜਿਹੜਾ, ਇਹ ਲਿਖਦਾ ਕਿ ਤੋਪਾਂ ਦੇ ਗੋਲੇ ਚਲਾਉਣ ਦੇ ਵਿੱਚ ਬ੍ਰਿਟਿਸ਼ ਸੈਨਿਕਾਂ ਦਾ ਕੋਈ ਮੁਕਾਬਲਾ ਨਹੀਂ ਤਾ। ਉਹਨਾਂ ਦੇ ਕੋਲ ਅਨੁਸ਼ਾਸਨ ਦੇ ਨਾਲ ਨਾਲ ਗਤੀ ਵੀ ਸੀਗੀ, ਸਪੀਡ ਵੀ ਸੀ। ਕਹਿੰਦਾ ਇਹਨਾਂ ਨੇ ਕਹਿੰਦਾ ਗੋਲੇ ਤੇ ਗੋਲੀਆਂ ਦੀ ਇੰਨੀ ਭਾਰੀ ਬਾਛੜ ਕਰੀ ਕਿ ਸਿਰਾਜੂਦੌਲੇ ਦੇ ਸਿਪਾਹੀ ਉੱਥੇ ਖੜੇ ਹੈਰਾਨੀ ਨਾਲ ਦੇਖਦੇ ਰਹਿ ਗਏ। ਤੋਪਾਂ ਦੀ ਆਵਾਜ਼ ਨਾਲ ਉਹਨਾਂ ਦੇ ਕੰਨ ਪਾਟ ਗਏ। ਗੋਲਿਆਂ ਤੋਂ ਪੈਦਾ ਹੋਈ ਰੌਸ਼ਨੀ ਦੇ ਨਾਲ ਕਹਿੰਦਾ ਉਹਦੀਆਂ ਅੱਖਾਂ ਚੁੰਧਿਆ ਗਈਆਂ। ਸਿਰਾਜੂਦੌਲਾ ਦੇ ਬਹੁਤ ਸਾਰੇ ਸਿਪਾਹੀ ਮਾਰੇ ਗਏ। ਮਾਰੇ ਗਏ ਸਿਪਾਹੀਆਂ 'ਚ ਸਿਰਾਜੂਦੌਲਾ ਦਾ ਸੈਨਾਪਤੀ ਮੀਰ ਮਦਨ ਵੀ ਸ਼ਾਮਲ ਸੀ। ਉਹ ਆਪਣੇ ਸਿਪਾਹੀਆਂ ਨੂੰ ਅੱਗੇ ਵਧਣ ਲਈ ਬੜਾ ਉਤਸ਼ਾਹਤ ਕਰ ਰਿਹਾ ਤਾ, ਜਦੋਂ ਇੱਕ ਗੋਲੀ ਉਹਦੇ ਢਿੱਡ ਮਾ ਕੇ ਵੱਜੀ ਤੇ ਉਹਦੀ ਮੌਕੇ ਪਰੇ ਮੌਤ ਹੋ ਗਈ। ਇਹ ਸਾਰਾ ਕੁਝ ਦੇਖ ਕੇ ਸਿਰਾਜੂਦੌਲਾ ਦੀ ਫੌਜ ਨਿਰਾਸ਼ਾ ਫੈਲ ਗਈ। ਉਹ ਮੀਰ ਮਦਨ ਦੀ ਲਾਸ਼ ਨੂੰ ਲੈ ਕੇ ਤੰਬੂਆਂ 'ਚ ਦਾਖਲ ਹੋਏ। ਦੁਪਹਿਰ ਤੱਕ ਉਹ ਤੰਬੂ ਛੱਡ ਕੇ ਉੱਥੋਂ ਭੱਜਣ ਲੱਗ ਪਏ।
ਉਸੇ ਸਮੇਂ ਕਲਾਈਵ ਦਾ ਡਿਪਟੀ ਮੇਜਰ ਕਿਲਪੈਟਰਿਕ ਇਹ ਅੱਗੇ ਵਧਿਆ ਤੇ ਉਹਨਾਂ ਥਾਵਾਂ ਤੇ ਇਹਨੇ ਕਬਜ਼ਾ ਕਰਨਾ ਸ਼ੁਰੂ ਕਰਤਾ ਜੋ ਸਿਰਾਜੁਦੌਲਾ ਦੇ ਸਿਪਾਹੀਆਂ ਨੇ ਛੱਡ ਦਿੱਤੀਆਂ ਸੀਗੀਆਂ। ਕਲਾਈਵ ਨੇ ਕਿਲਪੈਟਰਿਕ ਨੂੰ ਬਿਨਾਂ ਹੁਕਮਾਂ ਦੇ ਅੱਗੇ ਵਧਣ ਦੀ ਇਜਾਜ਼ਤ ਨਹੀਂ ਦਿੱਤੀ ਸੀ। ਜਦੋਂ ਕਲਾਈਵ ਨੂੰ ਇਹਦੇ ਬਾਰੇ ਪਤਾ ਲੱਗਿਆ ਤਾਂ ਇਹਨੇ ਗੁੱਸੇ ਨਾਲ ਕਿਲਪੈਟਰਿਕ ਨੂੰ ਸੁਨੇਹਾ ਭੇਜਿਆ ਕਿ ਉਹ ਉਹਨੂੰ ਹੁਕਮਾਂ ਦੀ ਉਲੰਘਣਾ ਕਰਨ ਲਈ ਗ੍ਰਿਫਤਾਰ ਕਰ ਲੂਗਾ, ਪਰ ਇਹ ਕੈਲਪੈਟਰਿਕ ਵੱਲੋਂ ਹੁਕਮਾਂ ਦੀ ਉਲੰਘਣਾ ਕਰਨ ਦੀ ਜਿੱਦ ਸੀਗੀ ਜਿਹਨੇ ਕਲਾਈਵ ਨੂੰ ਜਿੱਤ ਦਵਾਤੀ। ਸਿਰਾਜੁਦੌਲਾ ਦੀ ਫੌਜ ਜੰਗ ਦੇ ਮੈਦਾਨ ਤੋਂ ਚਲੀ ਗਈ। ਸ਼ੁਰੂ ਤਾਂ ਇੱਦਾਂ ਲੱਗਿਆ ਸੀਗਾ ਕਿ ਉਹ ਪਿੱਛੇ ਹਟ ਰਹੇ ਹਨ, ਪਰ ਕੁਝ ਦੇਰ ਬਾਅਦ ਭਗਦੜ ਮਚ ਗਈ ਤੇ ਉਹ ਭੱਜ ਗਏ। ਹੁਣ ਕਲਾਈਵ ਨੇ ਆਪਣੀ ਜਿਹੜੀ ਰਿਪੋਰਟ ਪੇਸ਼ ਕੀਤੀ, ਜੋ ਕਿ ਅਜੇ ਵੀ ਨੈਸ਼ਨਲ ਆਰਕਾਈਵਜ਼ ਇਹਦੇ ਮਾ ਸੁਰੱਖਿਅਤ ਹੈ, ਇਹਦੇ ਮਾ ਲਿਖਿਆ, ਉਹ ਕਹਿੰਦਾ ਅਸੀਂ ਦੁਸ਼ਮਣ ਦਾ 6 ਮੀਲ ਤੱਕ ਪਿੱਛਾ ਕਰਿਆ, ਉਹ 40 ਤੋਪਾਂ ਪਿੱਛੇ ਛੱਡ ਗਏ। ਸਿਰਾਜੁਦੌਲਾ ਊਠ ਤੇ ਸਵਾਰ ਹੋ ਕੇ ਭੱਜ ਗਿਆ ਤੇ ਅਗਲੀ ਸਵੇਰ ਮੁਰਸ਼ੀਦਾਬਾਦ ਪਹੁੰਚ ਗਿਆ। ਪਲਾਸੀ ਦੀ ਜਿੱਤ ਦੇ ਨਾਲ ਕਹਿੰਦੇ ਵੀ ਈਸਟ ਇੰਡੀਆ ਕੰਪਨੀ ਇੱਕ ਬਹੁਤ ਵੱਡੀ ਫੌਜੀ ਸ਼ਕਤੀ ਵਜੋਂ ਉੱਭਰੀ ਤੇ ਭਾਰਤ ਵਾ ਫਿਰ ਬ੍ਰਿਟਿਸ਼ ਸ਼ਾਸਨ ਦੀ ਇਹਨੇ ਨੀਂਹ ਰੱਖੀ ਤੀ। ਹੁਣ ਕਲਾਈਵ ਸੀ ਜਿਹੜਾ, ਇਹ ਯੂਰਪ ਦਾ ਸਭ ਤੋਂ ਅਮੀਰ ਬੰਦਾ ਬਣ ਗਿਆ ਤਾ। ਕਲਾਈਵ ਨੇ 27 ਜੂਨ 1757 ਨੂੰ ਮੁਰਸ਼ੀਦਾਬਾਦ ਮਾ ਦਾਖਲ ਹੋਣਾ ਤਾ, ਪਰ ਇਹਨੂੰ ਜਗਤ ਸੇਠ ਨੇ ਚੇਤਾਵਨੀ ਦਿੱਤੀ ਤੀ ਕਿ ਉਹਨਾਂ ਨੂੰ ਉੱਥੇ ਕਤਲ ਕੀਤਾ ਜਾ ਸਕਦਾ। ਇਸ ਲਈ ਕਲਾਈਵ 29 ਜੂਨ ਨੂੰ ਉੱਥੇ ਪਹੁੰਚਿਆ। ਮੀਰ ਜਾਫਰ ਨੇ ਕਲਾਈਵ ਨੂੰ ਗੱਦੀ ਤੇ ਬਿਠਾਇਆ। ਦੂਜੇ ਪਾਸੇ ਕਲਾਈਵ ਨੇ ਜਨਤਕ ਤੌਰ ਤੇ ਕਿਹਾ ਕਿ ਕੰਪਨੀ ਉਹਨਾਂ ਦੇ ਪ੍ਰਸ਼ਾਸਨ 'ਚ ਦਖਲ ਨਹੀਂ ਦੇਵੇਗੀ ਤੇ ਸਿਰਫ ਕਾਰੋਬਾਰ ਤੇ ਧਿਆਨ ਕੇਂਦਰਿਤ ਕਰੂਗੀ। ਹੁਣ ਮੁਰਸ਼ੀਦਾਬਾਦ ਦੇ ਖਜ਼ਾਨੇ 'ਚ ਸਿਰਫ 1.5 ਕਰੋੜ ਰੁਪਈਆ ਸੀਗਾ, ਜੋ ਕਿ ਕਲਾਈਵ ਦੀਆਂ ਉਮੀਦਾਂ ਤੋਂ ਬੜਾ ਘੱਟ ਨਿਕਲਿਆ। ਕਲਾਈਵ ਨੂੰ ਇਸ ਮੁਹਿੰਮ ਦੇ ਵਿੱਚ ਨਿੱਜੀ ਤੌਰ ਤੇ 2,34,000 ਪਾਉਂਡ ਦਾ ਇਨਾਮ ਮਿਲਿਆ। ਇਹ ਤੋਂ ਇਲਾਵਾ ਇਹਨੂੰ ਇੱਕ ਜਗੀਰ ਮਿਲੀ ਜਿਹਤੋਂ ਸਾਲਾਨਾ 27,000 ਪਾਉਂਡ ਦੀ ਆਮਦਨ ਹੁੰਦੀ ਸੀ। 33 ਸਾਲ ਦੀ ਉਮਰ ਮਾ ਕਲਾਈਵ ਅਚਾਨਕ ਯੂਰਪ ਦਾ ਸਭ ਤੋਂ ਅਮੀਰ ਆਦਮੀ ਬਣ ਗਿਆ ਤਾ। ਜਦ ਕਲਾਈਵ ਇੰਗਲੈਂਡ ਪਹੁੰਚਿਆ ਤਾਂ ਕਹਿੰਦੇ ਇਹਦਾ ਸਵਾਗਤ ਇੱਕ ਹੀਰੋ ਵਾਂਗੂ ਕੀਤਾ ਗਿਆ। ਵਿਲੀਅਮ ਪਿੱਟ, ਜੋ ਕਿ 12ਵਾਂ ਬ੍ਰਿਟੇਨ ਦਾ ਪ੍ਰਧਾਨ ਮੰਤਰੀ ਬਣਿਆ, ਤਾਂ ਉਹ ਇਹਨੂੰ ਕਹਿੰਦਾ ਸੀ ਸਵਰਗ ਮਾ ਜੰਮਿਆ ਹੋਇਆ ਜਰਨੈਲ, ਇਦਾਂ ਕਹਿੰਦਾ ਸੀ ਉਹਨੂੰ, ਕਲਾਈਵ ਨੂੰ। 1761 ਮਾ ਕਲਾਈਵ ਨੇ ਕਹਿ ਲਈਏ ਵੀ ਸ਼ੇਰਸਬਰੀ ਤੋਂ ਸੰਸਦ ਚੋਣ ਲੜੀ ਔਰ ਜਿੱਤਿਆ ਇਹ। 2 ਸਾਲ ਬਾਅਦ ਇਹਨੂੰ ਨਾਈਟ ਦੀ ਉਪਾਧੀ ਮਿਲੀ। ਇਹ ਤੋਂ ਬਾਅਦ ਈਸਟ ਇੰਡੀਆ ਕੰਪਨੀ ਦੀ ਬੇਨਤੀ ਤੇ ਕਲਾਈਵ ਨੂੰ ਇੱਕ ਵਾਰ ਫੇਰ ਕਲਕੱਤਾ ਦੇ ਗਵਰਨਰ ਤੇ ਇਹਦੀਆਂ ਫੌਜਾਂ ਦੇ ਕਮਾਂਡਰ ਵਜੋਂ ਭੇਜਿਆ ਗਿਆ। ਕਲਾਈਵ ਫਿਰ ਮਈ 1765 ਨੂੰ ਕਲਕੱਤੇ ਪਹੁੰਚਿਆ। ਹੁਣ ਕਲਾਈਵ ਦੇ ਵਿਰੁੱਧ ਜਾਂਚ ਹੋਈ।
1767 ਮਾ ਕਲਾਈਵ ਭਾਰਤ ਛੱਡ ਕੇ ਇੱਕ ਵਾਰ ਫਿਰ ਇੰਗਲੈਂਡ ਚਲਿਆ ਗਿਆ। ਉੱਥੇ 1773 ਵਿੱਚ ਹਾਊਸ ਆਫ ਕਾਮਨਸ ਦੁਆਰਾ ਇਹਦੇ ਵਿਰੁੱਧ ਕੁਸ਼ਾਸਨ ਤੇ ਭ੍ਰਿਸ਼ਟਾਚਾਰ ਦੇ ਦੋਸ਼ ਲੱਗੇ ਤੇ ਇਹਦੀ ਜਾਂਚ ਸ਼ੁਰੂ ਹੋ ਗਈ। ਉੱਥੇ ਕਲਾਈਵ ਨੇ ਆਪਣੇ ਭਾਸ਼ਣ ਦੇ ਵਿੱਚ ਆਪਣੇ ਆਪ ਨਾਲ ਮਾਮੂਲੀ ਚੋਰ ਵਰਗਾ ਵਿਵਹਾਰ ਕੀਤੇ ਜਾਣ ਤੇ ਬੜਾ ਸਖਤ ਇਤਰਾਜ਼ ਪ੍ਰਗਟ ਕਰਿਆ। ਉਹ ਕਹਿੰਦਾ, ਪਲਾਸੀ ਤੋਂ ਬਾਅਦ ਭਾਰਤ ਦਾ ਰਾਜਕੁਮਾਰ ਮੇਰੀ ਖੁਸ਼ੀ ਤੇ ਨਿਰਭਰ ਸੀ। ਇੱਕ ਖੁਸ਼ਹਾਲ ਸ਼ਹਿਰ ਮੇਰੇ ਰਹਿਮ ਤੇ ਚੱਲ ਰਿਹਾ ਸੀ। ਉੱਥੋਂ ਦੇ ਅਮੀਰ ਸ਼ਾਹੂਕਾਰ ਮੇਰੀ ਇੱਕ ਮੁਸਕਰਾਹਟ ਲਈ ਇੱਕ ਦੂਜੇ ਨਾਲ ਮੁਕਾਬਲਾ ਕਰਦੇ ਸੀ। ਸੋਨੇ ਤੇ ਰਤਨਾਂ ਦੇ ਨਾਲ ਭਰਿਆ ਖਜ਼ਾਨਾ ਮੇਰੇ ਲਈ ਖੋਲ੍ਹ ਦਿੱਤਾ ਗਿਆ ਸੀ। ਚੇਅਰਮੈਨ ਸਾਹਿਬ, ਮੈਂ ਖੁਦ ਆਪਣੇ ਸੰਯਮ ਤੇ ਹੈਰਾਨ ਹਾਂ, ਕਲਾਈਵ ਕਹਿੰਦਾ। ਕਲਾਈਵ 2 ਘੰਟੇ ਆਪਣਾ ਬਚਾਅ ਕਰਦਾ ਰਿਹਾ। ਅੰਤ ਮਾ ਉਹਨੇ ਮਸ਼ਹੂਰ ਪੰਚ ਲਾਈਨ ਕਹੀ। ਉਹ ਕਹਿੰਦਾ, ਤੁਸੀਂ ਮੇਰੀ ਦੌਲਤ ਲੈ ਸਕਦੇ ਹੋ ਪਰ ਮੇਰੀ ਇੱਜ਼ਤ ਤਾਂ ਬਖਸ਼ ਦਿਓ। ਕਲਾਈਵ ਕਹਿੰਦਾ, ਜਦ ਉਹ ਕਮਰੇ ਤੋਂ ਬਾਹਰ ਆਇਆ ਤਾਂ ਉਹਦੀਆਂ ਅੱਖਾਂ 'ਚ ਕਹਿੰਦੇ ਹੰਝੂ ਸੀਗੇ। ਸਾਰੀ ਰਾਤ ਕਾਰਵਾਈ ਚੱਲੀ। ਸਾਰੀ ਰਾਤ ਕਾਰਵਾਈ ਚੱਲਣ ਤੋਂ ਬਾਅਦ ਕਲਾਈਵ ਵਿਰੁੱਧ ਸਾਰੇ ਦੋਸ਼ ਵਾਪਸ ਲੈ ਲਏ ਗਏ ਤੇ ਉਹਦੇ ਹੱਕ ਮਾ 155 ਵੋਟਾਂ ਪਈਆਂ, ਜਦੋਂ ਕਿ 95 ਮੈਂਬਰਾਂ ਨੇ ਉਹਦੇ ਵਿਰੁੱਧ ਵੋਟ ਪਾਈ ਸੀ। ਤਾਂ ਇਸ ਜਾਂਚ ਵਿੱਚ ਕਲਾਈਵ ਨੂੰ ਬਰੀ ਕਰ ਦਿੱਤਾ ਗਿਆ, ਪਰ ਇਹਨੂੰ ਕਹਿੰਦੇ ਮਾਨਸਿਕ ਸ਼ਾਂਤੀ ਨਹੀਂ ਮਿਲੀ, ਹਿੱਲ ਗਿਆ ਦਿਮਾਗੀ ਤੌਰ ਤੇ, ਔਰ ਇਹਦੇ ਕੋਲ ਆਪਣੀ ਦੌਲਤ ਦਾ ਆਨੰਦ ਮਾਣਨ ਲਈ ਜ਼ਿਆਦਾ ਸਮਾਂ ਨਹੀਂ ਬਚਿਆ ਸੀ ਔਰ ਇਹਦੀ ਸਿਹਤ ਦਿਨੋਂ ਦਿਨ ਵਿਗੜਦੀ ਗਈ। ਜਿਵੇਂ ਜਿਵੇਂ ਈਸਟ ਇੰਡੀਆ ਕੰਪਨੀ ਦੇ ਮਾੜੇ ਕੰਮਾਂ ਦੀ ਖਬਰ ਇੰਗਲੈਂਡ ਪਹੁੰਚੀ, ਉੱਥੋਂ ਦੀ ਜਨਤਾ ਦੀ ਰਾਏ ਉਹਨਾਂ ਦੇ ਵਿਰੁੱਧ ਹੋਣ ਲੱਗੀ। 22 ਨਵੰਬਰ 1774 ਈਸਵੀ ਨੂੰ Robert ਕਲਾਈਵ ਨੇ ਸਿਰਫ 49 ਸਾਲ ਦੀ ਉਮਰ ਵਿੱਚ ਖੁਦਕੁਸ਼ੀ ਕਰ ਲਈ ਔਰ ਇਹਨੇ ਕੋਈ ਖੁਦਕੁਸ਼ੀ ਨੋਟ ਨਹੀਂ ਛੱਡਿਆ। ਇਹਨੂੰ ਰਾਤ ਦੇ ਹਨੇਰੇ ਵਿੱਚ ਇੱਕ ਕਬਰ ਵਿੱਚ ਗੁਪਤ ਤਰੀਕੇ ਨਾਲ ਦਫਨਾ ਦਿੱਤਾ। ਇਹਦੀ ਕਬਰ ਤੇ ਕੋਈ ਮਤਲਬ ਕਿ ਜਿਹੜਾ ਬੋਰਡ ਲੱਗਿਆ ਹੁੰਦਾ ਉਹ ਵੀ ਨਹੀਂ ਲਾਇਆ। ਹੁਣ ਤੁਸੀਂ ਹਿਸਾਬ ਲਾ ਲਓ, ਇਹ Robert ਕਲਾਈਵ ਇਦਾਂ ਦਾ ਸੀ ਜਿਹਨੇ ਕਿੰਨਾ ਕੁਝ ਲੁੱਟਿਆ, ਮਤਲਬ ਕਿ ਇੰਡੀਆ ਤੋਂ ਦੌਲਤ ਬਣਾਈ, ਸਾਰਾ ਕੁਝ, ਲੇਕਿਨ ਉਹਨੂੰ ਮਾਣਨ ਦਾ ਇਹਦੇ ਕੋਲ ਸਮਾਂ ਹੀ ਨਹੀਂ ਬਚਿਆ ਤੇ ਇਹ ਇੰਨਾ ਪਰੇਸ਼ਾਨ ਹੋ ਗਿਆ ਕਿ ਇਹਨੂੰ ਖੁਦਕੁਸ਼ੀ ਕਰਨੀ ਪੈ ਗਈ ਪਤੰਦਰ ਨੂੰ। ਦੱਸੋ, ਇਹ Robert ਕਲਾਈਵ ਦੇ ਬਾਰੇ ਸੀਗੀ ਜਾਣਕਾਰੀ ਅੱਜ ਦੀ ਦੋਸਤੋ। ਆਸ ਕਰਦਾ ਤੁਹਾਨੂੰ ਪਸੰਦ ਆਈ ਹੋਊਗੀ। ਸੋ ਹੁਣ ਆਪਾਂ ਅਗਲੀ ਕੋਈ ਨਵੀਂ ਜਾਣਕਾਰੀ ਦੱਸਾਂਗੇ ਤੁਹਾਨੂੰ A to Z। ਮਿਲਦੇ ਹਾਂ ਅਗਲੀ ਵੀਡੀਓ ਮਾ, ਦਿਓ ਆਗਿਆ, ਸਤਿ ਸ਼੍ਰੀ ਅਕਾਲ।